ਗੁਜ਼ਾਰਿਸ਼ ਮੇਰੀ ਇੰਨੀ ਹੈ ਆਪਣੇ ਹੈਲਥ ਮਿਨਿਸਟਰ ਸਾਹਿਬ, ਕਿਰਪਾ ਕਰਕੇ ਇੱਕ ਵਿਜ਼ਿਟ ਕਰੋ ਆਪ। ਸਾਰੇ ਹਸਪੀਟਲਸ ਦੇ ਵਿੱਚ ਇਹੀ ਪੋਜੀਸ਼ਨ। ਮੈਂ ਨਹੀਂ ਚਾਹੁੰਦਾ ਕਿ ਤੁਹਾਨੂੰ ਐਮਬੈਰਸ ਇੱਥੇ ਕੀਤਾ ਜਾਏ, ਫਿਰ ਤੁਸੀਂ ਕੋਈ ਗਲਤ, ਫਿਰ ਇੱਥੇ ਉੱਠ ਕੇ ਕੋਈ ਅਸ਼ੋਰੈਂਸ ਦਿਓ, ਇਹ ਅਗਲਾ ਹਾਊਸ 6 ਮਹੀਨੇ ਬਾਅਦ ਮਿਲਣਾ, ਫਿਰ ਉੱਥੇ ਦਾ ਉੱਥੇ ਹੀ ਕੰਮ ਰਹਿ ਜੇ। ਤਾਂ ਮੇਰੀ ਬੇਨਤੀ ਇੰਨੀ ਹੈ ਕਿ ਤੁਸੀਂ ਸਾਡੇ ਸਾਥੀ ਹੋ, ਦੋਸਤ ਹੋ, ਮੈਂ ਤੁਹਾਡੀ ਇੱਜ਼ਤ ਕਰਨਾ, ਕਿਰਪਾ ਕਰਕੇ ਆਓ। ਸਾਰਿਆਂ ਤੁਹਾਨੂੰ ਮਿਨੀਮਮ ਜਿਹੜੇ ਪੰਜ ਵੱਡੇ ਸੈਂਟਰਸ ਨੇ, ਕਮਿਊਨਿਟੀ ਹੈਲਥ ਸੈਂਟਰਸ, ਉਹਨਾਂ ਨੂੰ ਤੁਸੀਂ ਵਿਜ਼ਿਟ ਕਰੋ।
ਬਾਜਵਾ ਜੀ, ਤੁਸੀਂ ਸਲਾਹ ਨਾ ਦਿਓ, ਤੁਸੀਂ ਉਹਨਾਂ ਨੂੰ ਪੁੱਛੋ ਵੀ ਆਓਗੇ।
ਤੁਹਾਡੇ ਵਾਸਤੇ ਬੈਟਰ ਹੋਏਗਾ ਤੇ ਮੇਰੇ ਉਹੀ ਤਾਂ ਮੈਂ ਪੁੱਛ ਰਿਹਾ ਜੀ। ਇੰਨੀ ਧਮੀਦ ਤਾਂ ਹੀ ਬੰਨ੍ਹ ਰਹੇ ਆ, ਤੁਹਾਡੇ ਵਰਗਾ ਇਹਨਾਂ ਨੂੰ ਮਨਾਉਣਾ ਕਿਹੜਾ ਸੌਖਾ ਹੈ।
ਵਾਹਿਗੁਰੂ।
ਹਾਂਜੀ, ਦੱਸੋ ਜੀ।
ਸਪੀਕਰ ਸਾਹਿਬ।
ਜੀ ਮੰਤਰੀ ਜੀ।
ਮੈਂ ਤੁਹਾਡੇ ਜ਼ਰੀਏ ਮਾਨਯੋਗ ਬਾਜਵਾ ਸਾਹਿਬ ਨੂੰ ਦੱਸਣਾ ਚਾਹੁੰਦਾ ਜੀ, ਬਹੁਤ ਸਾਡੇ ਵਿੱਚੋਂ ਮੇਰੇ ਖਿਆਲ ਸਭ ਤੋਂ ਜ਼ਿਆਦਾ ਤਜਰਬੇਕਾਰ ਪਾਰਲੀਮੈਂਟੇਰੀਅਨ ਹੈ ਜੀ। ਇਹ ਮਿਨਿਸਟਰ ਵੀ ਰਹੇ ਆ ਔਰ ਮੈਂਬਰ ਆਫ ਪਾਰਲੀਮੈਂਟ ਵੀ ਰਹੇ ਆ, ਐਮਐਲਏ ਬੜੀ ਵਾਰ ਰਹੇ ਔਰ ਜੱਦੀ ਪੁਸ਼ਤੀ ਪਰਿਵਾਰ ਵੀ ਸਾਰਾ, ਉਹ ਨਜ਼ਰ ਵੀ ਆਉਂਦਾ ਜੀ। ਸਰ, ਕਾਦੀਆਂ ਦੇ ਵਿੱਚ ਪੰਜ ਜਿਹੜੇ ਹੈਗੇ ਆ, ਉਹ ਕਮਿਊਨਿਟੀ ਹੈਲਥ ਸੈਂਟਰ ਹੈ ਜੀ। ਸਰ, ਜੇ ਤੁਸੀਂ ਬਾਕੀ ਪੰਜਾਬ ਤੇ ਝਾਤ ਮਾਰੋਗੇ ਨਾ ਜੀ, ਤਾਂ ਬਰਨਾਲਾ ਜ਼ਿਲ੍ਹਾ ਹੈ ਜੀ, ਉੱਥੇ ਚਾਰ ਹੈ ਜੀ, ਫਰੀਦਕੋਟ ਦੇ ਵਿੱਚ ਤਿੰਨ ਹੈ ਸਰ, ਤੇ ਬਾਕੀ ਫਤਿਹਗੜ੍ਹ ਸਾਹਿਬ ਦੇ ਵਿੱਚ ਪੰਜ ਹੈ ਜੀ। ਬਾਕੀ ਜਿੰਨੇ ਤੁਹਾਡੇ ਡਿਸਟ੍ਰਿਕਟ ਹੈਗੇ ਆ ਜੀ, ਨਵੇਂ ਸ਼ਹਿਰ ਚ, ਮਲੇਰਕੋਟਲੇ 'ਚ ਤਾਂ ਦੋ ਹੀ ਹੈ ਜੀ, ਬਾਕੀ ਕਿਤੇ ਪੰਜ ਹੈ, ਚਾਰ ਹੈ ਨਵੇਂ ਸ਼ਹਿਰ 'ਚ, ਜਿੰਨੇ ਵੀ ਹੈਗੇ ਆ ਤੁਹਾਡੇ ਜੀ, ਪਠਾਨਕੋਟ ਦੇ ਵਿੱਚ ਚਾਰ ਹੈ ਸਰ। ਜਿੰਨੇ ਇੱਕ ਜ਼ਿਲ੍ਹੇ ਦੇ ਵਿੱਚ ਹੈ, ਉਸ ਤੋਂ ਬਾਅਦ ਇਹਨਾਂ ਕੋਲੇ ਆ, ਇਹਨਾਂ ਕੋਲੇ ਪੰਜ ਸਰ, ਪੰਜ ਸੀਐਚਸੀ ਆ, ਪੰਜ ਐਸਐਮਓ ਲੱਗੇ ਹੋਏ ਆ, ਪੰਜ ਦੇ ਪੰਜ ਹਾਜ਼ਰ ਹੈ ਜੀ।
ਜਵਾਬ ਦੇ ਲੈਣ ਦਿਓ।
13 ਪੋਸਟਾਂ ਮੈਡੀਕਲ ਅਫਸਰ ਦੀਆਂ, 13 ਦੀਆਂ 13 ਭਰੀਆਂ ਹੋਈਆਂ ਜੀ। ਡੈਂਟਲ ਸਰਜਨ ਦੀਆਂ ਪੰਜ ਚੋਂ ਚਾਰ ਭਰੀਆਂ ਹੋਈਆਂ ਜੀ। ਸਰ, ਇਹਨਾਂ ਦੇ ਜਿਹੜੇ ਸਟਾਫ ਨਰਸ ਹੈ, 34 ਚੋਂ 32 ਭਰੀਆਂ ਹੋਈਆਂ। ਇੰਨੀ ਰੇਸ਼ੋ ਸਰ ਸਾਰੇ ਪੰਜਾਬ 'ਚ ਨਹੀਂ ਹੈ ਜੀ। ਇਹਨਾਂ ਕੋਲੇ ਪੰਜਾਬ ਵਿੱਚ ਸਭ ਤੋਂ ਵੱਧ ਜਿਹੜੇ ਹੈਗੇ ਆ ਉਹ ਸੀਐਚਸੀ ਹੈਗੇ ਆ ਕਿਸੇ ਵੀ ਕਨਸਟੀਚੁਐਂਸੀ 'ਚ। ਮੈਂ ਕਹਿੰਦਾ ਪੰਜਾਬ 'ਚੋਂ ਨਹੀਂ, ਦੇਸ਼ ਵਿੱਚ ਸਭ ਤੋਂ ਵੱਧ ਆ ਜੀ। ਹੁਣ ਇਹਨਾਂ ਕੋਲੇ ਇਕੱਲਿਆਂ ਕੋਲੇ ਪੰਜ ਹੈ ਜੀ, ਬਾਕੀ ਸਾਰੇ ਗੁਰਦਾਸਪੁਰ ਕੋਲੇ, ਇਹਨਾਂ ਕੋਲੇ ਦੋ ਦੋ ਹੈਗੇ ਆ ਸਾਰਿਆਂ ਕੋਲੇ ਜੀ। ਸਰ, ਮੈਂ ਕੋਈ ਉਹ ਨਹੀਂ ਕਹਿ ਰਿਹਾ ਸਰ, ਇਹਨਾਂ ਨੂੰ 45 ਬੰਦੇ ਅਸੀਂ ਐਨਐਚਐਮ ਚੋਂ ਵੀ ਦਿੱਤੇ ਆ ਜੀ ਐਡੀਸ਼ਨਲ ਸਟਾਫ, ਜਿਹੜਾ ਇਹਦੇ ਵਿੱਚ ਰਿਫਲੈਕਟ ਨਹੀਂ ਕਰਦਾ। ਬਾਜਵਾ ਸਾਹਿਬ, ਤੁਹਾਡੇ ਕੋਲੇ 148 ਇਕਵਿਪਮੈਂਟ ਆ, ਸਾਰੀਆਂ ਵਰਕਿੰਗ ਹੈ ਜੀ। ਹੁਣ ਤੁਸੀਂ ਇੱਕ ਜ਼ਿਲ੍ਹੇ ਨਾਲੋਂ ਵੱਧ ਕਮਿਊਨਿਟੀ ਹੈਲਥ ਸੈਂਟਰ ਹੈ ਜੀ ਤੁਹਾਡੇ ਕੋਲੇ। ਸਰ, ਇਹਦੇ 'ਚ ਬੇਨਤੀ ਇਹ ਆ ਕਿ ਮੈਂ ਬਾਜਵਾ ਸਾਹਿਬ ਨੂੰ ਇਹੀ ਕਹਿ ਸਕਦਾ, ਦੇਖੋ, ਤੁਹਾਡੇ ਕੋਲੇ ਪੰਜ ਦੇ ਪੰਜ ਐਸਐਮਓ ਲੱਗੇ ਆ ਸਰ, ਡਾਕਟਰ ਵੀ ਲੱਗੇ ਹੋਏ ਆ, ਤੁਹਾਡੇ ਕੋਲੇ ਸ਼ਾਰਟੇਜ ਹੈਗੀ ਆ ਸਪੈਸ਼ਲਿਸਟ ਦੀ ਹੈਗੀ ਆ, ਉਹ ਪੂਰੀ ਕਰਾਂਗੇ ਜੀ, ਉਹ ਅਸੀਂ ਭਰਤੀ ਕਰ ਰਹੇ ਹਾਂ। ਮੈਂ ਉਹਦੇ ਤੇ ਵੀ ਆ ਰਿਹਾ ਸਰ, ਉਹ ਵੀ ਸੁਣ ਲਓ ਜਵਾਬ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।